ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬੇਨਤੀ ਕਰਦਾ ਹਾਂ, ਮੈਂ ਮਾਫੀ ਵੀ ਮੰਗਦਾ ਹਾਂ ਕਿ ਕੱਲ ਰਾਤੀ ਨਾ ਮੈਨੂੰ ਬਾਹਰੋਂ ਫੋਨ ਆਏ। ਉਹ ਕਹਿੰਦੇ, ਬਾਈ ਜੀ, ਕੱਲ ਹਰੀਨੌ ਪਿੰਡ 'ਚ ਜਿਹੜੇ ਤੁਸੀਂ ਪ੍ਰੋਗਰਾਮ ਤੇ ਗਏ ਸੀ, ਗੁਰਪ੍ਰੀਤ ਸਿੰਘ ਨਾਲ ਤੁਹਾਡੀਆਂ ਫੋਟੋਆਂ ਆਈਆਂ ਐ, ਬਈ ਉਹਨੇ ਬਹੁਤ ਅੰਮ੍ਰਿਤਪਾਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਹੈ, ਬਹੁਤ ਗਲਤ ਬੋਲਦਾ ਹੈ ਉਹਨਾਂ ਦੇ ਖਿਲਾਫ ਤੇ ਉਹਨਾਂ ਦੀ ਸਿੰਘਣੀ ਦੇ ਖਿਲਾਫ ਵੀ। ਸਾਧ ਸੰਗਤ ਜੀ, ਮੈਂ ਮਾਫੀ ਮੰਗਦਾ ਵੀ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਬਈ ਉਹ ਐਵੇਂ ਕਰਦਾ ਹੈ, ਕਿਉਂਕਿ ਮੇਰੀ ਬਹੁਤ ਮਤਲਬ ਪਿਆਰ ਹੈ ਮੇਰਾ ਅੰਮ੍ਰਿਤਪਾਲ ਜੀ ਲਈ ਮਨ 'ਚ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਸਾਰਾ ਕੁਝ ਇਸ ਇਹਨੇ ਕੀਤਾ ਹੈ। ਮੈਂ ਸਾਰੀ ਕੌਮ ਤੋਂ ਮਾਫੀ ਮੰਗਦਾ ਇਸ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।